ਬਾਬਾ ਬਕਾਲਾ ਅਧੀਨ ਆਉਂਦੇ ਪਿੰਡ ਜੋਧੇ ਵਿੱਚ ਐਨ ਆਰ ਆਈ ਅਤੇ ਉੱਘੇ ਢਾਡੀ ਜੁਗਰਾਜ ਸਿੰਘ ਦੇ ਘਰ ਪਰਿਵਾਰ ਤੇ ਚੱਲੀਆਂ ਤਾਬੜਤੋੜ ਗੋਲੀਆਂ। ਦੱਸਿਆ ਜਾ ਰਿਹਾ ਹੈ ਕਿ ਜੁਗਰਾਜ ਸਿੰਘ ਨੂੰ ਮਿਲੀਆਂ ਸਨ ਧਮਕੀਆਂ, ਪ੍ਰਸ਼ਾਸਨ ਦੇ ਰਿਹਾ ਹੈ ਪਰਿਵਾਰ ਨੂੰ ਦਿਲਾਸੇ। ਸੱਤ ਤੋਂ ਅੱਠ ਰੌਂਦਾਂ ਦੇ ਮਿਲੇ ਹਨ ਖੋਲ, ਸੀਸੀਟੀਵੀ ਫੁਟੇਜ ਵੀ ਆਈ ਹੈ ਸਾਹਮਣੇ। ਜੁਗਰਾਜ ਦੇ ਪਿਤਾ ਵੀ ਸਾਬਕਾ ਫੌਜੀ ਹਨ। ਪੱਤਰਕਾਰ ਓਂਕਾਰ ਸਿੰਘ ਸੋਨੂ, ਕੈਮਰਾਮੈਨ ਜਾਦਵਿੰਦਰ ਕੌਰ ਭੁੱਲਰ, ਬਾਬਾ ਬਕਾਲਾ ਸਾਹਿਬ ਤੋਂ ਰਿਪੋਰਟ।
ਹਾਂਜੀ, ਕੀ ਨਾਂ ਅੰਕਲ ਜੀ?
ਮੇਰਾ ਨਾਮ ਕੁਲਵਿੰਦਰ ਸਿੰਘ ਆ ਜੀ, ਸਨ of Sardar Mohan Singh ji, ਪਿੰਡ ਜੋਧੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਜਿ- ਜਿਵੇਂ ਕਿ ਪਿਛਲੀ ਬੀਤੀ ਰਾਤ ਤੁਹਾਡੇ ਘਰ ਦੇ ਉੱਪਰ ਜਿਹੜੀ ਆ ਤਾਬੜਤੋੜ ਫਾਇਰਿੰਗ ਕੀਤੀ ਗਈ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਹਾਂਜੀ। ਉਹਦੇ ਬਾਰੇ ਸਰ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਸੱਤ ਤਰੀਕ ਨੌਂ ਵਜੇ ਦੇ ਕਰੀਬ ਮੇਰੇ ਗੇਟ ਦੇ ਸਾਹਮਣੇ ਅੱਠ ਗੋਲੀਆਂ ਚੱਲ ਚੁੱਕੀਆਂ ਨੇ, ਔਰ ਮਤਲਬ ਉਦੋਂ ਮੈਂ ਪੁਲਿਸ ਨੂੰ ਦਰਖਾਸਤ ਦਿੱਤੀ ਆ, ਉਸੇ ਟਾਈਮ 'ਤੇ ਪੁਲਿਸ ਆ ਗਈ ਆ। ਉਹਨਾਂ ਨੇ ਆਪਣੀ ਜਿਹੜੀ ਆ ਕਾਰਵਾਈ ਆਣ ਕੇ ਮੌਕਾ ਵੇਖਿਆ, ਤਫਤੀਸ਼ ਕੀਤੀ ਆ। ਉਸ ਤੋਂ ਬਾਅਦ ਦੇ ਵਿੱਚ ਅਗਲੇ ਦਿਨ ਸ਼ਾਮ ਦੇ ਪੰਜ ਵਜੇ ਦੇ ਕਰੀਬ ਐਸ ਐਚ ਓ ਸਾਹਿਬ ਆਏ ਆ। ਫਿਰ ਉਹਨਾਂ ਨੂੰ ਅਸੀਂ ਤੇ ਫੁਟਿੰਗ ਜਿਹੜੀ ਆ ਉਹ ਲਾਗ ਲਾਗ ਸੀਸੀ ਕੈਮਰਿਆਂ ਦੀ ਖੰਗਾਲੀ ਆ ਉਹਨਾਂ ਦੇ ਆਉਂਦਿਆਂ ਨੂੰ। ਉਹਦੇ ਵਿੱਚ ਇੱਕ ਆਦਮੀ ਐਕਟਿਵਾ 'ਤੇ ਆ, ਹਾਂਜੀ, ਉਹਦੇ ਕੋਲ ਪਿਸਤੌਲ ਵੀ ਹੈਗਾ ਵਾ, ਤੇ ਵੈਪਨ ਵੇਖ ਕੇ ਫਿਰ ਉਹ ਪਿੰਡ ਦੀ ਫਿਰਨੀ ਥਾਂ ਦੀ ਅੱਗੇ ਲੰਘ ਗਿਆ ਵਾ।
ਤੇ ਜਿਹੜੇ ਅੱਜ ਦੱਸਿਆ ਕਿ ਡੀਐਸਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਤੋਂ ਆਏ ਆ, ਉਹਨਾਂ ਕੀ ਤੁਹਾਨੂੰ ਵਿਸ਼ਵਾਸ ਦਵਾਇਆ ਕੀ?
ਹਾਂਜੀ, ਅੱਜ ਸਰ ਉਹਨਾਂ ਦੇ ਵੀ ਆਉਣ ਦਾ ਬਹੁਤ ਧੰਨਵਾਦ ਆ। ਉਹਨਾਂ ਨੇ ਤਾਂ ਸਾਨੂੰ ਆਣ ਕੇ ਸਾਰੀ ਮਤਲਬ ਹੌਸਲਾ ਵਧਾਈ ਦਿੱਤੀ ਆ, ਨਾਲ ਉਹਨਾਂ ਨੇ ਬੜਾ ਹੀ ਮਤਲਬ ਆਪਣੇ ਠੰਡੇ ਜਿਗਰੇ ਦੇ ਨਾਲ ਸਾਨੂੰ ਸਮਝਾਇਆ ਵਾ ਕਿ ਕਿਹੜਾ ਕਿਹੜਾ ਕਿਸ ਹਿਸਾਬ ਨਾਲ ਨਾਲ ਤੁਹਾਡਾ ਕਿੱਥੇ ਆ ਬੱਚਾ ਸਾਡਾ ਵਾ ਬਾਹਰ ਜਗਰਾਜ ਸਿੰਘ ਬਤੌਰ ਢਾਡੀ ਪ੍ਰਚਾਰਕ ਵਾ, ਤੇ ਉਹਨੂੰ ਚਾਰ ਸਾਲ ਹੋ ਗਏ ਆ ਗਏ ਨੂੰ, ਤੇ ਹੁਣ ਉਹਨੂੰ ਆਪਣੇ ਪਿਛਲੇ ਮਹੀਨੇ ਦੇ ਬਾਈ ਤੇਈ ਤਰੀਕ ਨੂੰ ਧਮਕੀਆਂ ਮਿਲੀਆਂ ਵਾ, ਤੇ ਉਹ ਕਰਕੇ ਫਿਰ ਸਾਨੂੰ ਹੁਣ ਉਹਨਾਂ ਨੇ ਆ ਵਿਸ਼ਵਾਸ ਦਿਵਾਇਆ ਵਾ ਕਿ ਇਹ ਅਸੀਂ ਮੁਲਜ਼ਮ ਜਿਹੜਾ ਜਲਦੀ ਤੋਂ ਜਲਦੀ ਫੜੇ ਜਾਣਗੇ।
ਜਿਵੇਂ ਕਿ ਅਹ, ਤੁਸੀਂ ਦੱਸਦੇ ਜੁਗਰਾਜ ਸਿੰਘ ਬਤੌਰ ਢਾਡੀ ਜਿਹੜੇ ਆ ਉਹ ਤੁਹਾਡੇ ਬੇਟੇ ਆ, ਔਰ ਉਹਨਾਂ ਨੇ ਉਹ ਉਹਨਾਂ ਨੂੰ ਪਹਿਲਾਂ ਵੀ ਕੋਈ ਧਮਕੀਆਂ ਮਿਲੀਆਂ ਜਾਂ ਇਹ ਪਹਿਲੀ ਹੀ ਧਮਕੀ ਸੀ?
ਨਹੀਂ ਜੀ, ਇਹ ਪਹਿਲੀ ਧਮਕੀ ਆ ਜੀ।
ਅੱਛਾ ਜੀ, ਤੇ ਪ੍ਰਸ਼ਾਸਨ ਔਰ ਪੰਜਾਬ ਸਰਕਾਰ ਔਰ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਹਾਂਜੀ, ਮੈਂ ਤਾਂ ਸਰ ਇਹੋ ਮੰਗ ਕਰਨ ਡਿਆ ਵਾਂ ਕਿ ਜੇ ਵੀ ਸਾਡਾ ਜਿਹੜਾ ਵਾ ਇਹਦੀ ਪੂਰੀ ਸੁਰੱਖਿਅਤ ਆਪਣਾ ਰੱਖਿਆ ਜਾਵੇ, ਔਰ ਜਿਹੜੇ ਬੰਦੇ ਇਹਨਾਂ ਨੇ ਇਹ ਕੰਮ ਕੀਤਾ ਵਾ ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਔਰ ਉਹਨਾਂ ਦੇ ਇਸ ਵਿਸ਼ੇ ਤੇ ਡੂੰਘਾਈ ਤੱਕ ਉਹਦੀ ਜਿਹੜੀ ਆ ਪੌਣ ਹੋਣੀ ਚਾਹੀਦੀ ਆ ਵੀ ਇਹ ਕਿੱਥੋਂ ਆ, ਕਿਉਂਕਿ ਇਹ ਇੱਕ ਦੋ ਆਦਮੀ ਦਾ ਕੰਮ ਨਹੀਂ, ਇਹ ਕੋਈ ਨਾ ਕੋਈ ਸਿਆਸਤ ਬਹੁਤ ਵੱਡੇ ਪੱਧਰ ਤੇ ਹੋ ਰਹੀ ਆ ਮੇਰੇ ਨਾਲ।